ਸਾਡੀ ਸਿਸਟਰ ਨੇ ਸਾਡੇ ਅਸੀਂ ਪਹਿਲਾਂ ਰਹੇ ਆ, ਉਹਨੂੰ ਕਹਿੰਦੀ ਆ, ਕਹਿੰਦੀ ਮੈਂ ਸਕੂਲ ਤੇ ਵਧੀਆ ਪਾਤਾ,
ਤੈਨੂੰ ਪਾਪਾ ਆਂਦਾ ਸੀ ਤੇ ਪਾਪੇ ਦੀ ਲਾਜ ਰੱਖ ਲੈਣਾ ਓਏ।
ਮੈਂ ਸਕੂਲ ਤੇ ਵਧੀਆ ਪਾਤਾ, ਪਰ ਮੇਰੇ ਘਰ ਕਲੇਸ਼ ਹੋਣਾ ਹੈ।
ਆਂਢੀ ਗੁਆਂਢੀ ਉਹਦੇ ਖਿਲਾਫ ਕੋਈ ਗਵਾਹੀ ਨਹੀਂ ਖੜੀ ਕਰੂਗਾ, ਕਿਉਂਕਿ ਸਾਰਾ ਆਂਢ ਗੁਆਂਢ ਕਹਿ ਰਿਹਾ ਵਾ ਜੇ ਉਹ ਸਾਨੂੰ ਵੀ ਮਾਰ ਦੂਗਾ, ਸਾਨੂੰ ਵੀ ਮਾਰ ਦੂਗਾ। ਉਹਦਾ ਆਂਢ ਗੁਆਂਢ ਖੁਦ ਕਹਿ ਰਿਹਾ ਵਾ। ਉਹ ਡਰਦੇ ਆ ਸਾਰੇ, ਪਰ ਅਸੀਂ ਨਹੀਂ ਡਰਦੇ। ਸਾਨੂੰ ਸਾਡੀ ਭੈਣ ਭੈਣ ਮਾਹੀ ਨਹੀਂ ਡਰਦੀ। ਕਿਹਦਾ ਦਿਮਾਗ ਆ, ਉਹਨੂੰ ਸਾਹਮਣੇ ਲਿਆਂਦਾ ਜਾਵੇ, ਉਹਨੂੰ ਸਾਹਮਣੇ ਲਿਆਂਦਾ ਜਾਵੇ, ਪਬਲਿਕ ਦੇ ਸਾਹਮਣੇ ਉਹਨੂੰ ਸਜ਼ਾ ਦਿੱਤੀ ਜਾਵੇ।
ਵੀਰ ਜੀ ਇਹ ਆ, ਕਾਲਾਂ ਰਿਕਾਰਡ ਕਰੋ ਜਿਹੜੀ ਉਹ ਕਹਿੰਦੀ ਆ ਮੈਂ 1 ਸਾਲ ਤੋਂ ਆਪਣੇ ਪੇਕੇ ਬੈਠੀ। ਕੀ ਗੱਲ, ਉਹ ਆਪਣੇ ਹਸਬੰਡ ਦੇ ਟੱਚ 'ਚ ਨਹੀਂ ਸੀ ਹੈਗੀ?
ਡਿਟੇਲ ਚਾਹੀਦੀ ਸਾਨੂੰ। ਇਹ ਸਰਕਾਰ ਕੋਲੋਂ ਮੰਗ ਆ ਵੀ ਇਹ ਸਾਨੂੰ ਇਨਸਾਫ ਚਾਹੀਦਾ, ਉਹਦੇ ਪਿੱਛੇ ਦਿਮਾਗ ਕਿਹਦਾ ਚੱਲਿਆ ਵਾ,
ਜਿਹੜਾ ਵੀ ਦੋਸ਼ੀ ਹੈ, ਜਿਹੜਾ ਵੀ ਦੋਸ਼ੀ ਆ।
ਬਿਲਕੁਲ ਦੇਖਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਅਗਲੀ ਜਾਂਚ ਕੀ ਕਰਦਾ ਹੈ। ਦੋਸਤੋ, Ajnala ਦੇ ਪਿੰਡ ਰਾਣਾ ਕੰਦੋਵਾਲੀਆ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿੱਥੇ ਇੱਕ ਮਾਂ, ਭਰਜਾਈ ਅਤੇ ਛੋਟੇ ਬੱਚੇ ਦਾ ਕਤਲ ਕਰ ਦਿੱਤਾ ਗਿਆ ਸੀ ਉਸੇ ਦੇ ਚਾਚੇ ਵੱਲੋਂ। ਤਾਂ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕਰਦੇ ਹਾਂ। ਫਿਲਹਾਲ ਦੇਖ ਸਕਦੇ ਹੋ
ਜਿਹਨੇ ਉਹਨੂੰ ਭੜਕਾਇਆ ਵਾ, ਉਹਨੂੰ ਸਾਹਮਣੇ ਲਿਆਂਦਾ ਜਾਵੇ। ਸਾਡੀ ਡਿਮਾਂਡ ਇਹੋ ਹੀ ਆ ਕਿ ਉਹਨੂੰ ਸਾਹਮਣੇ ਲਿਆਂਦਾ ਜਾਵੇ। ਜੋ ਵੀ ਆ, ਸਾਡੀ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ, ਸਾਡੀ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇੱਥੋਂ ਤੱਕ ਠੰਡ ਨਹੀਂ ਆ ਵੀ ਉਹ ਜੇਲ੍ਹ 'ਚ ਚੱਲ ਗਿਆ, ਸਾਨੂੰ ਇਹੋ ਠੰਡ ਆ।
ਜੇ ਸਰਕਾਰ ਇੱਕ ਇੱਕ ਚੀਜ਼ ਬਾਹਰ ਲਿਆ ਸਕਦੀ ਤੇ ਇਹ ਵੀ ਬਾਹਰ ਲਿਆ ਸਕਦੀ ਆ।
ਅਸੀਂ ਪੂਰੀ ਤਹਿਕੀਕਾਤ।
ਅਸੀਂ ਇਹ ਇਨਸਾਫ ਚਾਹੁੰਦੇ ਆ ਤਾਂ ਕਿ ਸਾਰੀ ਦੁਨੀਆ ਦੇ ਰਿਸ਼ਤੇ ਤੋਂ ਵਿਸ਼ਵਾਸ ਨਾ ਉੱਠਿਆ ਜਾਵੇ।
ਪੁਲਿਸ ਨੇ ਕੀ ਜਾਂਚ ਕੀਤੀ?
ਪੁਲਿਸ ਕੁਛ ਨਹੀਂ, ਪੁਲਿਸ ਕਹਿੰਦੀ ਅਸੀਂ ਉਹਦੇ ਤੇ ਸੀਏ ਡਿਮਾਂਡ ਤੇ ਗਿਆ ਆ, ਉੱਥੇ ਉਹਦੇ ਤੇ ਅਸੀਂ ਕੀਤਾ ਆ, ਟਾਰਚਰ ਕੀਤਾ ਆ ਔਰ ਉਹ ਟਾਰਚਰ ਸਹਿ ਨਹੀਂ ਸਕਿਆ, ਇਸ ਕਰਕੇ ਅਸੀਂ ਉਹਨੂੰ ਜੇਲੇ ਭੇਜ ਦਿੱਤਾ ਹੈ।
ਪੁਲਿਸ ਤੇ ਅਜੇ ਇਨਕੁਆਰੀ 'ਚ ਆ।
ਠੀਕ ਹੈ ਜੀ, ਉਹ ਜੇਲੇ ਚਲ ਗਿਆ, ਉਹ ਨਸ਼ਈ ਆ।
ਕੋਈ ਹੋਰ ਹੈਗਾ ਮਗਰ?
ਕੌਣ ਆ ਉਹਦੇ ਪਿੱਛੇ?
ਸਾਨੂੰ ਲੱਗਦਾ ਹੈਗਾ।
ਉਹਦੀ ਜਨਾਨੀ ਆ ਹੋਰ
ਤੁਸੀਂ ਵੀਰ ਜੀ, ਤੁਸੀਂ ਇਨਸਾਨੀਅਤ ਦੇ ਨਾਤੇ ਸੋਚੋ, ਨਹੀਂ ਹੈਗਾ ਕੋਈ। ਤੁਸੀਂ ਇਨਸਾਨੀ, ਇੱਕ ਨਸ਼ਈ ਕੀ ਕਰ ਸਕਦਾ?
ਇਨਕੁਆਰੀ ਹੋਣੀ ਚਾਹੀਦੀ ਉਹਦੀ ਡਿਟੇਲ ਹੋਣੀ ਚਾਹੀਦੀ ਆ ਤਾਂ ਕਿ ਉਹਦਾ ਪਤਾ ਲੱਗੇ ਕਿ ਉਹਦੇ ਪਿੱਛੇ ਕੌਣ ਸੀ।
ਇੱਕ ਇੱਕ ਨੂੰ ਮਾਰਤਾ, ਦੋ ਨੂੰ ਮਾਰਤਾ, ਉਹ ਬੱਚੇ ਦਾ ਕੀ ਕਸੂਰ ਸੀ? ਬੱਚੇ ਬਾਰੇ ਵੀ ਨਹੀਂ ਉਹ ਜਾਗਿਆ।
ਸਿਰਫ ਇਹ ਖੁੰਦਕਬਾਜੀ ਨਾਲ ਹੋਇਆ, ਕੋਈ ਨਸ਼ੇੜੀਬਾਜ਼ੀ ਨਹੀਂ ਹੋਇਆ, ਖੁੰਦਕਬਾਜੀ ਨਾਲ ਹੀ ਇਹ ਸਭ ਕੁਝ ਹੋਇਆ ਹੈ।
ਇਹ ਘਰ ਜਦੋਂ ਘਰ ਦੀ ਨੂੰ ਕਾਲ ਕਰਦਾ ਸੀ,
ਫਿਰ ਘਰ ਵਿੱਚ ਲੜਾਈ ਕਿਉਂ ਸੀ? ਫਿਰ ਇਸ ਕਾਰਨ ਦੀ ਲੜਾਈ ਕਿਉਂ ਸੀ ਕਿ ਉਹਨੂੰ ਕੈਂਬਰਿਜ ਸਕੂਲ ਜਾਇਆ ਗਿਆ? ਜੇ ਉਹਦੀ ਘਰ ਦੀ ਦੇ ਬਿਆਨ ਇਹ ਵਾ, ਫਿਰ ਉਹਦੀ ਘਰ ਦੀ ਲੜਾਈ ਕਾਹਦੀ ਸੀ? ਕਿਉਂ ਲੜੀ ਸੀ ਉਹ? ਕਿਉਂ ਲੜਦੀ ਸੀ ਉਹ?
ਜਦੋਂ ਲਾਸਟ
ਜੇ ਇਸ ਗੱਲ ਦੀ ਲੜਾਈ ਆ, ਇਸ ਗੱਲ ਦੀ
ਮਤਲਬ ਭੈਣ ਜੀ, ਜਿਹੜੇ ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨੇ ਖੁਦ ਵੀ ਬਿਆਨ ਦਿੱਤਾ ਕਿ ਮੈਂ ਕੀਤਾ ਜੀ ਇਹ ਸਾਰਾ ਕੁਝ।
ਉਹਨੇ ਕੀਤਾ, ਪਰ ਉਹ ਇਹ ਕਿਉਂ ਕੀਤਾ, ਇਹਦਾ ਇਨਸਾਫ ਚਾਹੀਦਾ। ਉਹਨੇ ਕਿਹੜੇ ਕਾਰਨ ਕੀਤਾ, ਕਿਉਂ ਕੀਤਾ, ਇਹ ਇਨਸਾਫ ਚਾਹੀਦਾ ਉਹਨੂੰ।
ਉਹ ਚਾਹੀਦਾ ਸਾਨੂੰ, ਉਹ ਚਾਹੀਦਾ ਸਾਨੂੰ ਵੀ ਉਹਨੇ
ਆਪਣੇ ਤੇ ਲੈਣਾ।
ਆਪਣੇ ਰਿਸ਼ਤੇਦਾਰਾਂ ਦੇ ਵਿੱਚ ਆਪਣੀ
ਕਲੇਸ਼ ਉਹ ਨਹੀਂ ਸੀ ਕਰਦਾ, ਉਹ ਮਾਂ ਪਿਓ ਨੂੰ ਕੁੱਟਦਾ ਸੀ, ਰੋਜ਼ ਕੁੱਟਦਾ ਸੀ। ਪਤਾ ਨਹੀਂ ਕੋਈ ਆਂਢੀ ਗੁਆਂਢੀ ਗਵਾਹੀ ਦਿੰਦਾ ਜਾਂ ਨਹੀਂ ਦਿੰਦਾ ਇਸ ਗੱਲ ਦੀ। ਆਂਢੀ ਗੁਆਂਢੀ ਉਹਦੇ ਖਿਲਾਫ ਕੋਈ ਗਵਾਹੀ ਨਹੀਂ ਖੜੀ ਕਰੂਗਾ, ਕਿਉਂਕਿ ਸਾਰਾ ਆਂਢ ਗੁਆਂਢ ਕਹਿ ਰਿਹਾ ਵਾ ਜੇ ਉਹ ਸਾਨੂੰ ਵੀ ਮਾਰ ਦੂਗਾ, ਸਾਨੂੰ ਵੀ ਮਾਰ ਦੂਗਾ। ਉਹਦਾ ਆਂਢ ਗੁਆਂਢ ਖੁਦ ਕਹਿ ਰਿਹਾ ਵਾ। ਉਹ ਡਰਦੇ ਆ ਸਾਰੇ, ਪਰ ਅਸੀਂ ਨਹੀਂ ਡਰਦੇ। ਸਾਨੂੰ ਸਾਡੀ ਭੈਣ ਵਾਹੀ ਨਹੀਂ ਡਰਦੀ, ਪਰ ਕੋਈ ਗਵਾਹੀ ਦੇਣ ਲਈ ਤਿਆਰ ਨਹੀਂ ਆ, ਕੋਈ ਗਵਾਹੀ ਦੇਣ ਲਈ ਤਿਆਰ ਨਹੀਂ ਆ। ਉਹ ਕਹਿ ਰਹੇ ਆ ਸਾਨੂੰ ਤਾਂ ਨਹੀਂ ਮਾਰ ਦੂਗਾ, ਸਾਨੂੰ ਖੁਦ ਕਹਿ ਰਹੇ ਸਾਨੂੰ ਤਾਂ ਨਹੀਂ ਮਾਰ ਦੂਗਾ।
ਹੋਰ ਪਤਾ ਲੱਗੀ ਕਿ ਪਹਿਲਾਂ ਵੀ ਇੱਕ ਵਾਰੀ ਬਾਪੂ ਦੇ ਮਗਰ ਦਾਤਰ ਲੈ ਕੇ ਭੱਜਿਆ ਸੀ ਉਹ।
ਭੱਜਿਆ।
ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ। ਰੋਜ਼ ਕੁੱਟਦਾ ਸੀ। ਸਾਡੀ ਭੈਣ ਦੀ ਜ਼ਮਾਨੀ ਹੈ ਕਿ ਉਹ ਆਪਣੇ ਦੋਵੇਂ ਮਾਂ ਪਿਓ ਨੂੰ ਦੋਵੇਂ ਕੁੱਟਦਾ ਸੀ, ਦੋਵਾਂ ਨੂੰ ਕੁੱਟਦਾ ਸੀ। ਪਰ ਉਹ ਕਹਿੰਦੇ ਸੀ ਅਸੀਂ ਦਖਲਅੰਦਾਜ਼ੀ ਨਹੀਂ ਕਰਨੀ, ਅਸੀਂ ਸਰੀਕੇ ਦਾ ਸਾਕ ਆ। ਉਹ ਮਾਂ ਪਿਓ ਨੂੰ ਕੁੱਟੀ
ਕੰਬ ਗਈ ਹੈ ਜਦੋਂ ਲੋਕਾਂ ਨੂੰ ਪਤਾ ਲੱਗਾ, ਪੰਜਾਬ ਦੇ ਲੋਕਾਂ ਨੂੰ, ਕਿ ਇੱਕ ਛੋਟੇ ਬੱਚੇ ਦੇ ਨਾਲ ਵੀ ਇਸ ਤਰ੍ਹਾਂ ਕਰ ਦਿੱਤਾ ਗਿਆ। ਤਾਂ ਹੁਣ ਅਸੀਂ ਪੁਲਿਸ ਤੋਂ ਚਾਹੁੰਦੇ ਕੀ ਆ? ਕੀ ਅਸੀਂ ਕਹਿੰਦੇ ਕਿ ਕਿਸ ਤਰ੍ਹਾਂ
ਅਸੀਂ ਇਨਸਾਫ ਇਹੋ ਹੀ, ਜਾਂਚ ਇਸੇ ਕਰਕੇ ਉਹਦੀਆਂ ਫੋਨ ਕਾਲਸ ਚੈੱਕ ਕੀਤਾ ਜਾਵੇ। ਉਹਦੇ ਪਿੱਛੇ ਦਿਮਾਗ ਕਿਹਦਾ ਚੱਲ ਰਿਹਾ ਹੈ, ਉਹਦੇ ਪਿੱਛੇ ਦਿਮਾਗ ਕਿਹਦਾ ਚੱਲਿਆ ਹੈ, ਜੋ ਵੀ ਉਹ ਕਰ ਰਿਹਾ ਹੈ, ਕਿਹਦਾ ਦਿਮਾਗ ਆ, ਉਹਨੂੰ ਸਾਹਮਣੇ ਲਿਆਂਦਾ ਜਾਵੇ, ਉਹਨੂੰ ਸਾਹਮਣੇ ਲਿਆਂਦਾ ਜਾਵੇ, ਪਬਲਿਕ ਦੇ ਸਾਹਮਣੇ ਉਹਨੂੰ ਸਜ਼ਾ ਦਿੱਤੀ ਜਾਵੇ।
ਇਹ ਆ, ਉਹਦੀਆਂ ਫੋਨ ਕਾਲਾਂ ਉਹ ਵੇਖੋ, ਜੇ ਉਹ ਚੁੱਪ ਰਹਿੰਦਾ ਸੀ ਨਾ, ਉਹਦਾ ਫੋਨ ਚੱਲਦਾ ਅੱਜ ਕੱਲ ਮੀਡੀਆ ਦਾ, ਵੇਖੋ ਕਿ ਉਹ ਉਹੋ ਜਿਹੀਆਂ ਵੀਡੀਓ ਵੇਖਦਾ ਸੀਗਾ ਕਿ ਮੈਂ ਕ੍ਰਿਮੀਨਲ ਕਾਂਡ ਕਰਨਾ ਹੈ, ਕਿ ਜਾਂ ਉਹ ਕਿਸੇ ਦੇ ਟੱਚ ਵਿੱਚ ਸੀਗਾ, ਜਾਂ ਉਹ ਕਿ ਉਹਨੂੰ ਡੇਲੀ।
ਨਹੀਂ ਨਹੀਂ ਨਹੀਂ,
ਸਿਸਟਰ ਆ ਮੇਰੀ, ਸਾਡੀ ਸਿਸਟਰ ਆ।
ਤੁਹਾਨੂੰ ਪੁਲਿਸ ਨੇ ਹੁਣ ਕੀ ਆਖਿਆ ਕਿ ਕੀ ਕਰ ਦਿੱਤਾ?
ਕੁਝ ਨਹੀਂ ਕੀਤਾ ਸਾਨੂੰ। ਕੱਲ ਜਦੋਂ ਸਾਡੇ ਫਾਦਰ ਸਾਹਿਬ ਗਏ ਆ ਕੱਲ ਐਸਐਸਪੀ ਨੂੰ ਮਿਲਣ, ਉਹਨਾਂ ਨੇ ਆਖਿਆ ਕਿ ਠੀਕ ਹੈ, ਅਸੀਂ ਉਹਦੀ ਵਾਈਫ ਨੂੰ ਪੁੱਛਗਿੱਛ ਕਰਦੇ ਆ, ਪਰ 2 ਘੰਟੇ ਬਾਅਦ ਸਾਨੂੰ ਖਬਰ ਆਉਂਦੀ ਆ ਕਿ ਇਹਨੂੰ ਅਸੀਂ ਭੇਜ ਦਿੱਤਾ, ਇਹਨੂੰ ਅਸੀਂ ਥੋੜਾ ਜਿਹਾ ਟੌਰਚਰ ਕੀਤਾ ਹੈ, ਇਹ ਟੌਰਚਰ ਸਹਿ ਨਹੀਂ ਸਕਿਆ, ਇਹਨੂੰ ਅਸੀਂ ਜੇਲੇ ਭੇਜ ਦਿੱਤਾ।
ਆਹ ਭੈਣ ਹੋਣੀ ਕੌਣ ਨੇ?
ਇਹ ਭੈਣ ਉਹਨਾਂ ਦੇ ਛੋਟੇ ਵੱਡੇ ਭੈਣ ਜੀ ਆ।
ਮੇਰਾ ਸਭ ਕੁਝ ਲੁੱਟ ਗਿਆ।
ਪ੍ਰੈਸ਼ਰਾਈਜ਼ ਪਿੰਡ ਵਾਲੇ ਕਹੀ ਜਾਂਦੇ ਆ ਇਹਨੂੰ ਪੁਲਿਸ ਇਹ ਨਸ਼ੇੜੀ ਆ ਜੇ ਆ। ਅਸੀਂ ਨਸ਼ੇੜੀ ਤੇ ਕੁਛ ਨਹੀਂ ਕਰ
ਉਹ ਇਸ ਕਰਕੇ ਕਹਿ ਰਹੇ ਹੋ, ਡਰਦੇ ਆ ਉਹਦੇ ਤੋਂ ਕਿ ਸਾਡੇ ਤੇ ਨਹੀਂ। ਮੈਨੂੰ ਖੁਦ ਇਹਨਾਂ ਦੀ ਗੁਆਂਢਣ ਨੇ ਕਿਹਾ ਵਾ ਸਾਨੂੰ ਤਾਂ ਨਹੀਂ ਵੱਢ ਦੂਗਾ, ਕੀ ਸਾਨੂੰ ਤਾਂ ਨਹੀਂ ਕਰੂਗਾ ਕੁਛ। ਦੀਦੀ ਤੁਸੀਂ ਕਿੱਦਾਂ ਕਿਹਾ, ਮੈਂ ਸਾਹਮਣੇ ਰਿਹਾ, ਮੈਂ ਨਹੀਂ ਕਰਨਾ।
8 ਦਿਨਾਂ ਚ ਮਾਰ ਦੇਣੇ ਆ। ਉਹਦੀ ਬੇਟੀ ਇੱਥੇ ਇੱਕ ਦਿਨ ਆ ਕੇ ਪਹਿਲਾਂ ਲੈ ਗਈ ਆਪਣੀ ਬੇਟੀ ਉਹ।
ਏਡਾ ਦਰਿੰਦਾ, ਏਡਾ ਦਰਿੰਦਾ, ਨਾ ਮਾਸੂਮ ਦਾ ਤਰਸ ਨਹੀਂ ਆਇਆ ਓਏ ਤੈਨੂੰ। ਉਹਦੇ ਬੱਚਾ ਸੱਤ ਬਗਾਨਿਆਂ ਦਾ ਮੋਹ ਲੈਣ ਵਾਲਾ ਹੀ ਓਏ, ਤੈਨੂੰ ਪਾਪਾ ਆਂਦਾ ਹੀ ਓਏ।
ਸਾਡੀ ਸਿਸਟਰ ਨੇ ਸਾਡੇ ਅਸੀਂ ਪਹਿਲਾਂ ਰਹੇ ਆ, ਉਹਨੂੰ ਕਹਿੰਦੀ ਆ, ਕਹਿੰਦੀ ਮੈਂ ਸਕੂਲ ਤੇ ਵਧੀਆ ਪਾਤਾ,
ਤੈਨੂੰ ਪਾਪਾ ਆਂਦਾ ਸੀ ਓਏ, ਤੇ ਪਾਪੇ ਦੀ ਲਾਜ ਰੱਖ ਲੈਣਾ ਓਏ।
ਮੈਂ ਸਕੂਲ ਤੇ ਵਧੀਆ ਪਾਤਾ, ਪਰ ਮੇਰੇ ਘਰ ਕਲੇਸ਼ ਹੋਣਾ ਹੈ, ਮੇਰੇ ਘਰ ਕਲੇਸ਼ ਹੋਣਾ। ਮੈਂ ਕਿਹਾ ਤੂੰ ਕਿੱਦਾਂ ਹੈਂਡਲ ਕਰੇਂਗੀ?
ਪਾਪਾ ਦੀ ਲਾਜ ਰੱਖ ਲੈਣਾ।
ਕਹਿੰਦੀ ਕੋਈ ਨਾ, ਮੈਂ ਹੌਲੀ ਹੌਲੀ
ਲਈ ਜਾਵੇ। ਜੇ ਉਹ ਇਹ ਸਾਰਾ ਕੁਝ ਬਿਆਨ ਦੇ ਰਹੀ ਆ ਤੇ ਫਿਰ ਉਹਨੂੰ ਪੁੱਛੋ ਵੀ ਤੂੰ ਇੱਥੇ ਆ ਕੇ ਕਲੇਸ਼ ਕਾਹਦੀ ਗੱਲੋਂ ਕਰਦੀ ਸੀ? ਉਹ ਕੈਂਬਰਿਜ ਸਕੂਲ 'ਚ ਜਦੋਂ ਬੱਚਾ ਦਾਖਲ ਕਰਵਾ ਕੇ ਆਈ ਆ, ਫਿਰ ਉਸੇ ਦਿਨ 2 ਦਿਨ ਬਾਅਦ ਆ ਕਲੇਸ਼ ਕਿਉਂ ਕੀਤਾ ਉਹਨੇ ਆ ਕੇ?
ਸੂਈ ਕਿੱਥੇ ਜਾਂਦੀ ਹੈ? ਤੁਹਾਨੂੰ ਕੀ ਸ਼ੱਕ?
ਸਾਨੂੰ ਸੂਈ ਉਹਦੀ ਵਾਈਫ ਤੇ ਜਾ ਰਹੀ ਆ।
ਵਾਈਫ ਤੇ।
ਹਾਂਜੀ।
ਹੱਥ ਦਾਤਰ ਚਲਾਉਣ ਵਾਲਾ
ਸਾਡੀ ਸੂਈ।
ਨਹੀਂ ਵੀਰ ਜੀ, ਉਹਦੀਆਂ ਫੋਨ ਕਾਲਾਂ ਰਿਕਾਰਡ ਕਰੋ ਜਿਹੜੀ ਉਹ ਕਹਿੰਦੀ ਆ ਮੈਂ 1 ਸਾਲ ਤੋਂ ਆਪਣੇ ਪੇਕੇ ਬੈਠੀ।
ਵਾਈਫ ਜਾ ਰਹੀ ਆ।
ਕੀ ਗੱਲ, ਉਹ ਆਪਣੇ ਹਸਬੰਡ ਦੇ ਟੱਚ 'ਚ ਨਹੀਂ ਸੀ ਹੈਗੀ? ਉਸ ਇੱਥੇ ਆ ਕੇ ਤੁਹਾਨੂੰ ਉਹਨਾਂ ਨੇ ਬਿਆਨ ਕੀਤਾ।
ਕੀ ਉਹਨੂੰ ਫੋਨ ਨਹੀਂ ਸੀ ਕਰਦੀ ਉਹ? ਉਹ ਡੇਲੀ ਉਹਨੂੰ ਫੋਨ ਕਰਦੀ ਸੀ, ਇਹ ਵੀ ਉਹਨੂੰ ਮਿਲਣ ਜਾਂਦਾ ਸੀ, ਉਹ ਵੀ ਉਹਨੂੰ ਮਿਲਣ ਆਉਂਦੀ ਸੀ। ਕਿਉਂ ਸੀ? ਜੇ ਉਹ ਇੱਥੋਂ ਚਲੇ ਗਈ ਸੀ ਤਾਂ ਬਾਈਕਾਟ, ਮਤਲਬ ਬਾਈਕਾਟ ਰੱਖਦੀ। ਸਾਨੂੰ ਇਹ ਫੋਨ ਡਿਟੇਲ ਚਾਹੀਦੀ। ਸਾਨੂੰ ਇਹ ਸਰਕਾਰ ਕੋਲੋਂ ਮੰਗਿਆ ਵੀ ਇਹ ਸਾਨੂੰ ਇਨਸਾਫ ਚਾਹੀਦਾ, ਉਹਦੇ ਪਿੱਛੇ ਦਿਮਾਗ ਕਿਹਦਾ ਚੱਲਿਆ ਵਾ।
ਜਿਹੜਾ ਵੀ ਦੋਸ਼ੀ ਹੈ, ਜਿਹੜਾ ਵੀ ਦੋਸ਼ੀ ਆ।
ਬਿਲਕੁਲ, ਦੇਖਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਅਗਲੀ ਜਾਂਚ ਕੀ ਕਰਦਾ ਹੈ। ਵੱਡੀ ਗੱਲ ਹੈ ਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਵਾਈਫ ਉਹਨਾਂ ਦੀ, ਉਹ ਵੀ ਓਨੀ ਕਸੂਰਵਾਰ ਹੈ। ਪੁਲਿਸ ਵੱਲੋਂ ਜਾਂਚ ਕੀਤੀ ਜਾਵੇ, ਕਿਤੇ ਨਾ ਕਿਤੇ ਮੋਬਾਈਲ ਚੈੱਕ ਕਰਾਏ ਜਾਣ, ਸਾਈਬਰ ਤੋਂ ਚੈਕਿੰਗ ਕਰਾਈ ਜਾਵੇ ਕਿ ਆਖਿਰਕਾਰ ਕਿੰਨੀਆਂ ਕਾਲਾਂ ਰੋਜ਼ ਆਉਂਦੀਆਂ ਸੀ, ਕਿੰਨੀਆਂ ਕਾਲਾਂ ਜਾਂਦੀਆਂ ਸੀ ਉਹਦੀ ਵਾਈਫ ਦੀਆਂ, ਜਾਂ ਫਿਰ ਉਸ ਤੋਂ ਇਲਾਵਾ ਹੋਰ ਕਿਤੇ ਕਿਤੇ ਨਾਲ ਗੱਲ ਹੁੰਦੀ ਸੀ ਉਸ ਸ਼ਖਸ ਅੰਮ੍ਰਿਤਪਾਲ ਦੀ, ਜਿਹਦੇ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਪਿੰਡ ਹੀ ਨਹੀਂ, ਪੂਰੇ ਪੰਜਾਬ ਦੀਆਂ ਅੱਖਾਂ ਇਸ ਵੇਲੇ ਨਮ ਨੇ, ਕਿਉਂਕਿ ਜਿਹੜੇ ਹੱਤਿਆ ਹੋਈ ਹੈ, ਜਿਹੜੀਆਂ ਹੱਤਿਆਵਾਂ ਹੋਈਆਂ ਨੇ, ਉਹਦੇ ਵਿੱਚ ਇੱਕ ਛੋਟਾ ਬੱਚਾ ਵੀ ਸੀ ਜਿਹਨੇ ਕਿਸੇ ਦਾ ਕੁਝ ਵੀ ਨਹੀਂ ਵਿਗਾੜਿਆ ਸੀ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਪਿੰਡ ਕੰਦੋਵਾਲੀਆ, Ajnala, ਅੰਮ੍ਰਿਤਸਰ।